ਹੈਲੋ ਫਰੈਂਡਸ, ਸ਼ਾਮ ਦਾ ਟਾਈਮ ਹੈ ਜੀ ਤੇ ਸਾਡੇ ਘਰ ਬਣ ਰਹੇ ਆ ਜੀ ਅੱਜ ਗੁਲਗੁਲੇ ਕਚੋਰੀਆਂ, ਕਿਉਂਕਿ ਅੱਜ ਹੈ ਜੀ ਝੱਕਰੀਆਂ। ਝੱਕਰੀਆਂ ਨੂੰ ਗੁਲਗੁਲੇ ਕਚੋਰੀਆਂ ਜ਼ਰੂਰ ਬਣਦੇ ਆ ਜੀ। ਤੇ ਪੰਜਾਬ ਦੇ ਵਿੱਚ ਕੋਈ ਵੀ ਫੈਸਟੀਵਲ ਹੁੰਦਾ ਤੇ ਗੁਲਗੁਲੇ ਕਚੋਰੀਆਂ ਸਭ ਤੋਂ ਪਹਿਲਾਂ ਪੱਕਦੇ ਆ ਜੀ। ਤੇ ਕਿਹਨੂੰ ਕਿਹਨੂੰ ਪਸੰਦ ਹੈ ਗੁਲਗੁਲੇ ਕਚੋਰੀਆਂ? ਜਿਹਨੂੰ ਜਿਹਨੂੰ ਪਸੰਦ ਹੈ ਜੀ, ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਗਰਮਾ ਗਰਮ ਖਾਓ ਜੀ ਗੁਲਗੁਲੇ ਕਚੋਰੀਆਂ। ਸ਼ਾਮ ਦਾ ਡਿਨਰ ਹੈ ਜੀ ਸਾਡਾ ਅੱਜ ਗੁਲਗੁਲੇ ਕਚੋਰੀਆਂ ਤੇ ਨਾਲ ਹੈ ਜੀ ਦਹੀਂ। ਤੇ ਸਾਰੇ ਜਣਿਆਂ ਨੂੰ ਰਿਕੁਐਸਟ ਹੈ ਜੀ, ਆ ਕੇ ਖਾਓ ਗੁਲਗੁਲੇ ਕਚੋਰੀਆਂ। ਤੇ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਤਿਉਹਾਰ ਹੁੰਦਾ ਤਾਂ ਗੁਲਗੁਲੇ ਕਚੋਰੀਆਂ ਸਭ ਤੋਂ ਮੂਹਰੇ ਰੱਖੀ ਜਾਂਦੀਆਂ ਹੈ। ਤੇ ਗੁਲਗੁਲੇ ਤਾਂ ਵੈਸੇ ਵੀ ਸਭ ਨੂੰ ਪਸੰਦ ਹੈ, ਗੁੜ ਦੇ ਗੁਲਗੁਲੇ ਸਭ ਤੋਂ ਵਧੀਆ ਲੱਗਦੇ ਆ। ਤੇ ਕਚੋਰੀਆਂ ਜੀ ਗਰਮਾ ਗਰਮ, ਔਰ ਗੁਲਗੁਲੇ ਵੀ ਬਣ ਚੁੱਕੇ ਆ ਤੇ ਕਚੋਰੀਆਂ ਵੀ ਬਣ ਚੁੱਕੀਆਂ। ਆਓ ਜੀ ਤੁਸੀਂ ਸਾਰੇ ਜਣੇ ਖਾਓ ਜੀ ਸ਼ਾਮ ਦਾ ਡਿਨਰ ਗੁਲਗੁਲੇ ਕਚੋਰੀਆਂ, ਫਟਾਫਟ ਪਹੁੰਚੋ।